ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ ਮੇਰੇ ਵੱਲੋਂ। ਅੱਜ ਹੈਗਾ ਜੀ ਦਿਨ ਬੁੱਧਵਾਰ, ਸਤਾਰਾਂ ਜਨਵਰੀ। ਅੱਜ ਗੁਰਪੁਰਬ ਵੀ ਹੈ ਜੀ ਤੇ ਸਾਰਿਆਂ ਨੂੰ ਗੁਰਪੁਰਬ ਜੀ ਦੀ ਬਹੁਤ ਜੀ ਬਹੁਤ ਵਧਾਈਆਂ। ਤੇ ਇੱਧਰ ਜੀ ਸਵੇਰ ਤੋਂ ਆਪਣੇ ਮੈਂ ਕੰਮ ਸ਼ੁਰੂ ਕਰ ਦਿੱਤੇ ਨੇ। ਇੱਧਰ ਮਸ਼ੀਨ ਲਾਈ ਹੋਈ ਹੈ ਕੱਪੜੇ ਧੋਣ ਵਾਸਤੇ। ਕੱਪੜੇ ਬਹੁਤ ਜ਼ਿਆਦਾ ਇਕੱਠੇ ਹੋਏ ਪਏ ਸੀਗੇ। ਆਹ ਦੇਖੋ, ਧੁੰਦ ਬਹੁਤ ਜ਼ਿਆਦਾ ਹੋਈ ਪਈ ਹੈ। ਠੰਡ ਨਹੀਂ ਇੰਨੀ ਲੱਗਦੀ ਪਈ ਹੈਗੀ, ਅੱਜ ਹਵਾ ਘੱਟ ਹੈ, ਬਸ ਧੁੰਦ ਹੋਈ ਪਈ ਹੈ। ਹਾਲੇ ਤਾਂ ਧੁੰਦ ਹੀ ਹੈ, ਗਿਆਰਾਂ ਕੁ ਵਜੇ ਦਾ ਟਾਈਮ ਹੈ। ਅਤੇ ਇੱਧਰ ਮੈਂ ਨਾਲ ਨਾਲ ਭਾਂਡੇ ਵੀ ਧੋ ਰਹੀ ਹਾਂ ਅਤੇ ਉੱਧਰ ਮਸ਼ੀਨ ਲੱਗੀ ਹੋਈ ਹੈ ਆਪਣੀ। ਅਤੇ ਆਹ ਦੇਖੋ ਤੁਸੀਂ, ਧੁੰਦ ਦਿਖਦੀ ਪਈ ਹੈ ਨਾ ਤੁਹਾਨੂੰ। ਲੋ ਜੀ, ਕੱਪੜੇ ਵਗੈਰਾ ਮੈਂ ਧੋ ਲਏ ਨੇ ਸਾਰੇ ਫਟਾਫਟ। ਅਤੇ ਹੁਣ ਇੱਧਰ ਜੀ ਮੈਂ ਕੱਪੜੇ ਸਾਰੇ ਹਲੇ ਮੰਜੇ 'ਤੇ ਰੱਖਤੇ, ਕਿਉਂਕਿ ਕੋਠੇ 'ਤੇ ਹਲੇ ਲਿਜਾਣ ਦਾ ਕੋਈ ਹਾਲ ਨਹੀਂ ਸੀ, ਧੁੰਦ ਸੀਗੀ। ਅਤੇ ਹੁਣ ਮੈਂ ਪਹਿਲਾਂ ਇੱਥੋਂ ਫਟਾਫਟ ਸਾਰੀ ਸਫਾਈ ਕਰ ਲਾਂਗੀ। ਕੱਪੜੇ ਮੇਰੇ ਸਾਰੇ ਗਿੱਲੇ ਹੋਏ ਪਏ ਨੇ। ਅਤੇ ਸਫਾਈ ਕਰਕੇ ਫਿਰ ਮੈਂ ਪਹਿਲਾਂ ਨਹਾ ਲਾਂਗੀ, ਕਿਉਂਕਿ ਇੱਥੇ ਲਾਈਟ ਦਾ ਕੋਈ ਭਰੋਸਾ ਨਹੀਂ ਹੁੰਦਾ, ਕਿਸੇ ਟਾਈਮ ਵੀ ਬੰਦ ਹੋ ਜਾਂਦੀ ਹੈ, ਫਿਰ ਲਟਕ ਜਾਣਾ ਮੈਂ। ਅਤੇ ਵੈਸੇ ਬੰਦ ਹੋ ਵੀ ਗਈ ਸੀ ਲਾਈਟ, ਨਹਾ ਚੁੱਕੀ ਸੀ ਮੈਂ। ਅਤੇ ਬਸ ਜਿਹੜਾ ਆਪਣਾ ਸੂਟ ਪਾਇਆ ਹੋਇਆ ਸੀ ਉਹ ਮੈਂ ਮਸ਼ੀਨ ਦੇ ਵਿੱਚ ਪਾਇਆ ਸੀਗਾ ਡਰੇਨ ਵਾਸਤੇ, ਉਦੋਂ ਲਾਈਟ ਬੰਦ ਹੋ ਗਈ ਸੀ। ਪਰ ਇੰਨਾ ਸ਼ੁਕਰ ਹੈ ਮੇਰੇ ਸਾਰੇ ਕੱਪੜੇ ਨਿਬੜ ਗਏ ਸੀ, ਮੈਂ ਨਹਾ ਵੀ ਚੁੱਕੀ ਸੀਗੀ। ਅਤੇ ਬਸ ਇੱਥੋਂ ਮੈਂ ਹੁਣ ਧੋ ਕੇ ਅਤੇ ਪਹਿਲਾਂ ਨਹਾਉਣ ਚਲੀ ਜਾਵਾਂਗੀ। ਕੱਪੜੇ ਸਾਰੇ ਮੰਜੇ 'ਤੇ ਰੱਖੇ ਹੋਏ ਨੇ ਹਲੇ। ਅਤੇ ਆਹ ਮੈਂ ਆਪਣਾ ਸੂਟ ਪਾਇਆ ਹੋਇਆ ਹੁਣ ਮਸ਼ੀਨ ਦੇ ਵਿੱਚ, ਹਾਲੇ ਤਾਂ ਲਾਈਟ ਹੈਗੀ ਹੈ। ਅਤੇ ਇੱਧਰ ਹਾਲੇ ਮੈਂ ਆਪਣੇ ਵਾਲ ਵੀ ਨਹੀਂ ਪੂੰਝੇ ਨੇ, ਅੱਧੇ ਤੌਲੀਆ ਲਪੇਟ ਕੇ ਫਟਾਫਟ ਮੈਂ ਸਬਜ਼ੀ ਨੂੰ ਤੜਕਾ ਲਾ ਤਾ। ਇੱਕ ਪਾਸੇ ਸਬਜ਼ੀ ਕੱਟੀ ਪਈ ਸੀਗੀ ਅਤੇ ਨਾਲ ਇੱਕ ਪਾਸੇ ਚਾਹ ਰੱਖ ਦਿੱਤੀ ਹੈ। ਅਤੇ ਹੁਣ ਮੈਂ ਚਾਹ ਲੈ ਕੇ ਅਤੇ ਫਿਰ ਕੋਠੇ 'ਤੇ ਚੜ੍ਹਾਂਗੀ, ਨਾਲੇ ਆਪਣੇ ਵਾਲ ਸੁਕਾ ਲਾਂਗੀ। ਥੋੜ੍ਹੀ ਥੋੜ੍ਹੀ ਧੁੱਪ ਚੜ੍ਹਨ ਨੂੰ ਕਰਦੀ ਪਈ ਹੈ ਹੁਣ। ਪਰ ਅੱਜ ਬਾਬਾ ਜੀ ਦੇ ਗੁਰਪੁਰਬ ਵਾਲੇ ਦਿਨ ਧੁੱਪ ਬਹੁਤ ਵਧੀਆ ਚੜ੍ਹੀ ਸੀਗੀ ਚੜ੍ਹੀ ਸੀਗੀ ਆਪਣਾ ਇੱਕ ਡੇਢ ਵਜੇ, ਪਰ ਬਹੁਤ ਵਧੀਆ ਸ਼ਾਮ ਤੱਕ ਧੁੱਪ ਰਹੀ ਹੈ, ਪੰਜ ਵਜੇ ਤੱਕ। ਅਤੇ ਐਨ ਮਤਲਬ ਵਧੀਆ ਕਰਾਰੀ ਧੁੱਪ ਰਹੀ ਹੈ, ਤੇਜ਼ ਤੇਜ਼, ਅਤੇ ਹਵਾ ਵੀ ਨਹੀਂ ਸੀਗੀ। ਆਹ ਦੇਖੋ ਜੀ, ਕੱਪੜੇ ਮੈਂ ਸਾਰੇ ਪਾ ਦਿੱਤੇ ਨੇ ਹੁਣ ਕੋਠੇ 'ਤੇ, ਅਤੇ ਧੁੱਪ ਚੜ੍ਹੀ ਹੋਈ ਹੈ ਇਸ ਟਾਈਮ 'ਤੇ। ਮਨ ਖੁਸ਼ ਹੋ ਗਿਆ ਬਹੁਤ ਜ਼ਿਆਦਾ, ਧੁੱਪ ਚੜ੍ਹ ਗਈ, ਬਹੁਤ ਵਧੀਆ ਧੁੱਪ ਰਹੀ ਆ, ਹਵਾ ਵੀ ਨਹੀਂ ਲੱਗਦੀ ਰਹੀ ਸੀ ਅਤੇ ਵਧੀਆ ਲੱਗ ਰਹੀ ਸੀ ਅੱਜ ਧੁੱਪ ਸੇਕਣ ਦੇ ਵਿੱਚ। ਫਿਰ ਬੱਦਲ ਬੱਦਲ ਵੀ ਨਹੀਂ ਹੋਇਆ, ਫਿਰ ਪੱਕੀ ਧੁੱਪ ਤਿੰਨ ਚਾਰ ਘੰਟੇ ਰਹੀ ਆ ਵਧੀਆ।
ਚਲੋ ਜੀ, ਹੁਣ ਨਾ ਮੈਂ ਨੀਚੇ ਆ ਗਈ ਸੀ, ਥੋੜ੍ਹੇ ਜਿਹੇ ਭਾਂਡੇ ਪਏ ਸੀ ਰਸੋਈ ਦੇ ਵਿੱਚ, ਬਾਲ ਬੁਲ ਸੁਕਾ ਕੇ ਆ ਗਈ ਹਾਂ ਕੋਠੇ ਤੋਂ, ਕੱਪੜੇ ਕੁੱਪੜੇ ਸੁੱਕਣੇ ਪਾ ਕੇ, ਚਾਹ ਚੂਹ ਪੀ ਕੇ ਅਤੇ ਗੈਸ ਸਾਫ਼ ਕਰਦੀ ਪਈ ਹਾਂ। ਥੋੜ੍ਹੇ ਜਿਹੇ ਭਾਂਡੇ ਸੀ, ਉਹ ਵੀ ਮਾਂਜ ਲਏ ਨੇ। ਸਬਜ਼ੀ ਮੇਰੀ ਬਣੀ ਪਈ ਹੈ ਅਤੇ ਬਸ ਆਟਾ ਗੁੰਨਾਂਗੀ ਅਤੇ ਫੁਲਕੇ ਬਣਾ ਲਾਂਗੀ। ਲਓ ਜੀ, ਹੁਣ ਮੈਂ ਆਪਣੀ ਸਬਜ਼ੀ ਲੱਗੀ ਹਾਂ ਗਰਮ ਕਰਨ। ਅਤੇ ਪਹਿਲਾਂ ਆਪਾਂ ਇਹਦੇ ਵਿੱਚ ਪਾ ਦਿੰਦੇ ਹਾਂ ਹਰਾ ਧਨੀਆ ਸਬਜ਼ੀ ਦੇ ਵਿੱਚ। ਸਬਜ਼ੀ ਜੀ ਆਲੂ ਅਤੇ ਮੂਲੀਆਂ ਦੀ ਬਣਾਈ ਆ ਮੈਂ। ਦੋ ਕੁ ਮੂਲੀਆਂ ਸੀਗੀਆਂ, ਦੋ ਕੁ ਆਲੂ ਸੀਗੇ, ਮੈਂ ਦੋਨੋਂ ਕੱਟ ਕੇ ਮਿਕਸ ਕਰਕੇ ਬਣਾ ਤੇ। ਬਹੁਤ ਜ਼ਿਆਦਾ ਟੇਸਟੀ ਬਣੀ ਸੀ ਸਬਜ਼ੀ। ਬਸ ਅਦਰਕ ਅਤੇ ਟਮਾਟਰ ਅਤੇ ਹਰੀ ਮਿਰਚ ਪਾ ਕੇ ਬਣਾਈ ਸੀਗੀ। ਲਓ ਜੀ, ਹੁਣ ਫਟਾਫਟ ਸਾਰਿਆਂ ਨੂੰ ਰੋਟੀ ਖਵਾ ਕੇ ਫਿਰ ਆਪਾਂ ਚੱਲਦੇ ਹਾਂ, ਧੁੱਪੇ ਬੈਠਾਂਗੇ। ਅੱਜ ਧੁੱਪ ਦਾ ਆਨੰਦ ਪੂਰਾ ਲਵਾਂਗੇ। ਧੁੱਪ ਬਹੁਤ ਵਧੀਆ ਚੜ੍ਹੀ ਅੱਜ। ਸਭ ਤੋਂ ਵੱਡੀ ਗੱਲ ਹੈ ਕਿ ਹਵਾ ਨਹੀਂ ਹੈਗੀ ਅੱਜ, ਧੁੱਪ ਦਾ ਪੂਰਾ ਅਸਰ ਹੋ ਰਿਹਾ। ਅਤੇ ਬਸ ਜੀ, ਮੈਂ ਤਾਂ ਰੋਟੀ ਵੀ ਆਪਣੀ ਧੁੱਪੇ ਲੈ ਕੇ ਆਈ ਹਾਂ। ਇੱਥੇ ਅਸੀਂ ਬੜੀ ਸੋਹਣੀ ਧੁੱਪ ਆ ਰਹੀ ਮੰਜੇ 'ਤੇ। ਰੋਟੀ ਰੂਟੀ ਖਾ ਕੇ ਫਿਰ ਮੈਂ ਸਿਰ ਨੂੰ ਤੇਲ ਲਾ ਲਾਂਗੀ। ਲਓ ਜੀ, ਰੋਟੀ ਰੂਟੀ ਖਾਣ ਤੋਂ ਬਾਅਦ ਥੋੜ੍ਹੇ ਬਹੁਤੇ ਮੈਂ ਕੱਪੜੇ ਇੱਧਰ ਉੱਧਰ ਕੀਤੇ, ਪਾਸੇ ਪੂਸੇ ਚੇਂਜ ਕੀਤੇ ਕੱਪੜਿਆਂ ਦੇ। ਅਤੇ ਇੱਧਰ ਧੁੱਪੇ ਮੈਂ ਥੋੜ੍ਹੀ ਦੇਰ ਨਾ ਲੇਟ ਗਈ ਸੀ ਅਤੇ ਹੁਣ ਥੋੜ੍ਹੀ ਦੇਰ ਮੈਂ ਆਰਾਮ ਕਰਨ ਤੋਂ ਬਾਅਦ ਮੈਂ ਕਿਹਾ ਧੁੱਪੇ ਧੁੱਪੇ ਤੇਲ ਲਾ ਕੇ ਕੰਘੀ ਵੀ ਕਰ ਲੈਂਦੀ ਹਾਂ। ਲਓ ਜੀ, ਕੰਘੀ ਵੀ ਕਰ ਲਈ ਆਪਾਂ ਹੁਣ ਧੁੱਪੇ ਬਹਿ ਕੇ। ਅਤੇ ਹੁਣ ਇੱਕੋ ਵਾਰੀ ਕੱਪੜੇ ਲੈ ਕੇ ਚੱਲਾਂਗੀ। ਜਿੰਨੀ ਦੇਰ ਧੁੱਪ ਹੈਗੀ ਉਨੀ ਦੇਰ ਧੁੱਪੇ ਬੈਠਾਂਗੀ, ਨਾਲੇ ਕੱਪੜੇ ਲੈ ਕੇ ਇੱਕੋ ਵਾਰੀ ਜਾਵਾਂਗੀ। ਅਤੇ ਹੁਣ ਜੀ ਹੈਗਾ ਰਾਤ ਦਾ ਟਾਈਮ, ਹੁਣ ਆਪਾਂ ਫਟਾਫਟ ਬਣਾ ਲੈਂਦੇ ਹਾਂ ਪੁਲਾਓ। ਆਪਾਂ ਸੌਸ ਪਾਵਾਂਗੇ ਮੈਗੀ ਵਾਲੀਆਂ, ਸੋਇਆਬੀਨ ਦੀ ਬੜੀ ਵਾਲੇ ਆਪਾਂ ਪੁਲਾਓ ਬਣਾਵਾਂਗੇ ਆਲੂ ਪਿਆਜ਼ ਪਾ ਕੇ, ਟੇਸਟੀ ਜਿਹੇ।